ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਦ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਜੀਐਸ ਹੋਲਸੇਲ। ਅਮਰੀਕਾ 'ਚ ਕਿਤੇ ਵੀ ਪ੍ਰੀਪੇਡ ਸਿਮ ਕਾਰਡ ਜਾਂ ਗੁਰਬਾਣੀ ਰੇਡੀਓ ਮੰਗਵਾਉਣ ਲਈ ਸੰਪਰਕ ਕਰੋ ਤਿੰਨ ਪੰਜ ਜ਼ੀਰੋ ਦੋ ਇੱਕ ਤਿੰਨ ਤਿੰਨ ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ ਨੌਂ ਇੱਕ ਛੇ ਚਾਰ ਸੱਤ ਪੰਜ ਦੋ ਅੱਠ ਛੇ ਪੰਜ ਤੇ। ਵਧਦੇ ਹਾਂ ਜੀ ਅਗਲੀ ਵੱਡੀ ਖਬਰ ਦੇ ਵੱਲ। ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਪੰਜਾਬੀ ਜਿੱਥੇ ਵੀ ਗਏ ਨੇ ਆਪਣਾ ਵੱਖਰਾ ਮੁਕਾਮ ਜਿਹੜਾ ਹੈ ਹਾਸਲ ਕੀਤਾ ਹੈ। ਹਾਲਾਂਕਿ ਕੁਝ ਕੁ ਖਬਰਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਜਿੱਥੇ ਸ਼ਰਮਿੰਦਗੀ ਦਾ ਸਾਹਮਣਾ ਸਾਡੀ ਕਮਿਊਨਿਟੀ ਨੂੰ ਕਰਨਾ ਪੈਂਦਾ ਹੈ, ਪਰ ਉੱਦਾਂ ਸਾਡੀ ਕੌਮ ਜਿਹੜੀ ਹੈ ਮਿਹਨਤਕਸ਼ ਕੌਮ ਹੈਗੀ ਹੈ, ਦੂਜਿਆਂ ਦੀ ਸਹਾਇਤਾ ਕਰਨ ਦੇ ਲਈ ਜਾਣੀ ਜਾਂਦੀ ਹੈਗੀ ਹੈ। ਪੰਜਾਬੀ ਨੌਜਵਾਨ ਹੈ ਜੀ, ਅਮਰੀਕਾ ਦੇ ਵਿੱਚ ਰਹਿੰਦਾ ਹੈਗਾ ਔਰ ਆਪਣੀ ਮਿਹਨਤ ਦੇ ਸਦਕਾ ਜੱਜ ਬਣਿਆ ਹੈਗਾ, ਸਹੁੰ ਚੁੱਕੀ ਹੈਗੀ ਹੈ ਜੱਜ ਦੀ ਨਿਯੁਕਤੀ ਦੇ ਲਈ। ਜ਼ਿਆਦਾ ਜਾਣਕਾਰੀ ਲਈ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ। ਜੀ ਚੁਗਾਵਾਂ ਸਾਹਿਬ।
ਅ, ਬਿਲਕੁਲ ਝੰਡ ਸਾਹਿਬ, ਸਾਨੂੰ ਬਹੁਤ ਹੀ ਅ, ਮਾਣ ਅਤੇ ਕਹਿ ਲਓ ਕਿ ਅ, ਸਾਨੂੰ ਬਹੁਤ ਹੀ ਚੰਗਾ ਫੀਲ ਹੋ ਰਿਹਾ ਜਦੋਂ ਅਸੀਂ ਇਹ ਖਬਰ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਹਾਂ ਕਿ ਇਹ ਬਹੁਤ ਹੀ ਅ, ਖੁਸ਼ੀ ਵਾਲੀ ਖਬਰ ਹੈਗੀ ਆ, ਖਾਸ ਕਰਕੇ ਪੰਜਾਬੀ ਸਿੱਖ ਕਮਿਊਨਿਟੀ ਲਈ। ਅਮਰੀਕਾ ਦੇ ਵਿੱਚ ਬੇਕਰਸਫੀਲਡ ਏਰੀਏ ਦੇ ਵਿੱਚ, ਕੈਲੀਫੋਰਨੀਆ ਇਹ ਸਟੇਟ ਹੈਗੀ ਆ ਤੇ ਬੇਕਰਸਫੀਲਡ ਦਾ ਏਰੀਆ, ਜਿੱਥੇ ਆਪਣੇ ਇੱਕ ਪੰਜਾਬੀ ਸਿੱਖ ਨੌਜਵਾਨ ਨੇ ਬਹੁਤ ਹੀ ਵੱਡਾ ਮਾਣ ਹਾਸਲ ਕੀਤਾ, ਜਿਨ੍ਹਾਂ ਦਾ ਨਾਮ ਹੈਗਾ ਨਵਰਾਜ ਸਿੰਘ ਰਾਏ, ਜੋ ਕਿ ਪੇਸ਼ੇ ਵਜੋਂ ਪਹਿਲਾਂ ਹੀ ਵਕੀਲ ਦੀਆਂ ਸੇਵਾਵਾਂ ਜਿਹੜੀਆਂ ਉਹ ਨਿਭਾ ਰਹੇ ਸੀ ਤੇ ਹੁਣ ਉਹਨਾਂ ਨੇ ਬੇਕਰਸਫੀਲਡ ਦੇ ਵਿੱਚ ਇੱਕ ਇਤਿਹਾਸਕ ਪਲ ਰਚਦਿਆਂ ਹੋਇਆਂ ਅ ਇਤਿਹਾਸ ਦੇ ਵਿੱਚ ਆਪਣਾ ਇਹ ਨਵਾਂ ਅਧਿਆਇ ਸ਼ੁਰੂ ਕੀਤਾ ਕਿ ਇੱਕ ਸਿੱਖ ਕਮਿਊਨਿਟੀ ਦੇ ਨਾਲ ਬਿਲੋਂਗ ਕਰਦਿਆਂ ਹੋਇਆਂ ਨਵਰਾਜ ਸਿੰਘ ਰਾਏ ਅਧਿਕਾਰਤ ਤੌਰ ਤੇ ਜੋ ਕਿ ਪ੍ਰੋ ਟੈਮ ਜੱਜ ਵਜੋਂ ਉਹਨਾਂ ਨੇ ਸਹੁੰ ਚੁੱਕੀ ਹੈ, ਉਹ ਇੱਕ ਜੱਜ ਦੀ ਨਿਯੁਕਤੀ ਹਾਸਲ ਕੀਤੀ ਹੈ ਉਹਨਾਂ ਨੇ ਤੇ ਉਹ ਇਸ ਅਹੁਦੇ ਤੇ ਪਹੁੰਚਣ ਵਾਲੇ ਪਹਿਲੇ ਸਿੱਖ ਜੱਜ ਬਣੇ ਹਨ। ਇਸ ਵਿਕਾਸ ਨੂੰ ਬੇਕਰਸਫੀਲਡ ਅਦਾਲਤੀ ਪ੍ਰਣਾਲੀ ਲਈ ਇੱਕ ਵੱਡੀ ਪ੍ਰਾਪਤੀ ਵਜੋਂ ਦੇਖਿਆ ਜਾ ਰਿਹਾ। ਇਹ ਇੱਕ ਬਹੁਤ ਹੀ ਇਤਿਹਾਸਕ ਪਲ ਨਾ ਸਿਰਫ ਨਵਰਾਜ ਸਿੰਘ ਰਾਏ ਤੇ ਉਹਨਾਂ ਦੀ ਫੈਮਿਲੀ ਵਾਸਤੇ, ਬਲਕਿ ਕਾਨੂੰਨੀ ਸੂਝ-ਬੂਝ ਅਤੇ ਸਾਲਾਂ ਦੀ ਸਖਤ ਮਿਹਨਤ ਦਾ ਨਤੀਜਾ ਹੈ, ਸਗੋਂ ਇਹ ਅਮਰੀਕੀ ਨਿਆਂ ਪ੍ਰਣਾਲੀ ਦੇ ਅੰਦਰ ਵਿਭਿੰਨਤਾ, ਪ੍ਰਤੀਨਿਧਤਾ ਅਤੇ ਜਿਹੜੀ ਡਾਇਵਰਸਿਟੀ, ਜਿਹੜੀ ਸ਼ਮੂਲੀਅਤ ਹੈ, ਯਾਨੀ ਕਿ ਹੋਰਨਾਂ ਕਮਿਊਨਿਟੀਆਂ ਵੱਲ ਇਹ ਇੱਕ ਆਕਰਸ਼ਿਤ ਤੇ ਇੱਕ ਮਜ਼ਬੂਤ ਕਦਮ ਵੀ ਇਹ ਦੱਸਿਆ ਜਾ ਰਿਹਾ। ਨਵਰਾਜ ਸਿੰਘ ਰਾਏ ਦੀ ਨਿਯੁਕਤੀ ਜਿਹੜੀ ਹੈ, ਇਹ ਸਿੱਖ ਅਤੇ ਪੰਜਾਬੀ ਭਾਈਚਾਰੇ ਲਈ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਉਹਨਾਂ ਦੀ ਸਫਲਤਾ ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ, ਆਉਣ ਵਾਲੀਆਂ ਪੀੜ੍ਹੀਆਂ ਨੇ, ਉਹਨਾਂ ਵਾਸਤੇ ਪ੍ਰੇਰਨਾ ਸਰੋਤ ਬਣੇਗੀ। ਇਸ ਤੱਥ ਦਾ ਪ੍ਰਮਾਣ ਹੈ ਕਿ ਲਗਨ, ਇਮਾਨਦਾਰੀ ਅਤੇ ਸੇਵਾ ਭਾਵਨਾ ਨਾਲ ਉੱਚੇ ਮੁਕਾਮ ਹਾਸਲ ਕੀਤੇ ਜਾ ਸਕਦੇ ਨੇ। ਜਿਸ ਤਰ੍ਹਾਂ ਮੈਂ ਪਹਿਲੇ ਜ਼ਿਕਰ ਕੀਤਾ ਕਿ ਨਵਰਾਜ ਸਿੰਘ ਰਾਏ ਪੇਸ਼ੇ ਵਜੋਂ ਪਹਿਲਾਂ ਹੀ ਜਿਹੜੇ ਹੈਗੇ ਆ ਉਹ ਵਕੀਲ ਵਜੋਂ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ ਤੇ ਬਹੁਤ ਵਧੀਆ ਸੂਝਵਾਨ ਨੌਜਵਾਨ ਜਿਹੜੇ ਹੈਗੇ ਆ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਹੈਗੇ ਆ। ਚੰਨ ਸਾਹਿਬ, ਇਹੋ ਜਿਹੀਆਂ ਜਦੋਂ ਖਬਰਾਂ ਆਉਂਦੀਆਂ ਤੇ ਉਦੋਂ ਸਾਰਿਆਂ ਦਾ ਜਿਹੜਾ ਸਿਰ ਹੈ ਉਹ ਮਾਣ ਦੇ ਨਾਲ ਉੱਚਾ ਹੁੰਦਾ, ਕਿਉਂਕਿ ਪੰਜਾਬੀ ਕਮਿਊਨਿਟੀ, ਸਿੱਖ ਕਮਿਊਨਿਟੀ ਵੱਡੇ ਪੱਧਰ ਤੇ ਕੈਲੀਫੋਰਨੀਆ ਦੇ ਵਿੱਚ ਰਹਿੰਦੀ ਹੈਗੀ ਆ ਤੇ ਆਪਾਂ ਆਏ ਦਿਨ ਖਬਰਾਂ ਕੋਈ ਨਾ ਕੋਈ ਕਰਦੇ ਰਹਿੰਦੇ ਆ ਤੇ ਕਈ ਵਾਰੀ ਸਾਨੂੰ ਜਿਹੜੇ ਸਾਡੇ ਸਰੋਤੇ ਇਹ ਗੱਲ ਕਹਿੰਦੇ ਆ ਕਿ ਆਪਾਂ ਨੈਗੇਟਿਵ ਨਿਊਜ਼ ਬਹੁਤ ਦਿੰਦੇ ਆ। ਦੇਖੋ, ਨੈਗੇਟਿਵ ਨਿਊਜ਼ ਜਿਹੜੀ ਕੋਈ ਵੀ ਨਹੀਂ ਹੁੰਦੀ, ਖਬਰਾਂ ਜਿਹੜੀਆਂ ਸਾਰੀਆਂ ਆਪਣੀ ਕਮਿਊਨਿਟੀ ਦੀਆਂ ਹੁੰਦੀਆਂ, ਹਾਂ ਚੰਗੀਆਂ ਮਾੜੀਆਂ ਜ਼ਰੂਰ ਹੁੰਦੀਆਂ, ਪਰ ਸਾਨੂੰ ਚੰਗੀਆਂ ਖਬਰਾਂ ਦੇਣ ਵਿੱਚ ਵੀ ਬਹੁਤ ਵੱਡਾ ਮਾਣ ਮਹਿਸੂਸ ਹੁੰਦਾ। ਇਹਨਾਂ ਦੀ ਜਿਹੜੀ ਜੱਜ ਦੀ ਨਿਯੁਕਤੀ ਹੈ ਹਾਲ ਹੀ ਦੇ ਦਿਨਾਂ ਦੇ ਵਿੱਚ ਹੋਈ ਹੈ। ਨਵਰਾਜ ਸਿੰਘ ਰਾਏ ਜਿਹੜੇ ਹੈਗੇ ਆ ਬੇਕਰਸਫੀਲਡ ਦੇ ਕੋਲ ਕੇਰਨ ਕਾਉਂਟੀ ਦੇ ਵਿੱਚ ਇਹ ਜੱਜ ਬਣੇ ਆ ਤੇ ਉਹਨਾਂ ਦੀ ਜਿਹੜੀ ਨਿਯੁਕਤੀ ਹੈਗੀ ਹੈ ਕੇਸਾਂ ਦੀ ਜਿਹੜੀ ਗਿਣਤੀ ਵਧਣ ਕਾਰਨ, ਕਿਉਂਕਿ ਕਾਫੀ ਕੇਸ ਵੱਧ ਚੁੱਕੇ ਆ, ਪਹਿਲਾਂ ਇਹਨਾਂ ਤੋਂ ਪਹਿਲਾਂ ਵੀ ਤਕਰੀਬਨ ਕਾਫੀ ਜਿਹੜੇ ਜੱਜ ਉਹ ਅਪੁਆਇੰਟ ਕੀਤੇ ਜਾ ਚੁੱਕੇ ਆ ਤੇ ਇਹਨਾਂ ਨੂੰ ਬਹੁਤ ਵੱਡੀ ਸੇਵਾ ਜਿਹੜੀ ਹੈ ਇਹ ਮਿਲੀ ਹੈ। ਰਾਏ ਜਿਹੜੇ ਹੈਗੇ ਆ ਉਹ ਪੰਜਾਬੀ ਮਾਪਿਆਂ ਦਾ ਇਹ ਪੁੱਤਰ ਹੈ ਤੇ ਲਾਸ ਐਂਜਲਸ ਵਿੱਚ ਪੈਦਾ ਹੋਇਆ ਸੀ। ਉਸਨੇ ਗ੍ਰੈਜੂਏਸ਼ਨ ਜਿਹੜੀ ਹੈ ਸਕਾਟਡੇਲ ਹਾਈ ਸਕੂਲ ਤੋਂ ਕੀਤੀ ਸੀ। ਯੂਨੀਵਰਸਿਟੀ ਆਫ ਕੈਲੀਫੋਰਨੀਆ ਡੇਵਿਸ ਤੋਂ ਉਹਨਾਂ ਨੇ ਕਾਨੂੰਨ ਦੀ ਜਿਹੜੀ ਡਿਗਰੀ ਪ੍ਰਾਪਤ ਕੀਤੀ ਹੈ। ਜਿਹੜੇ ਨਵਰਾਜ ਸਿੰਘ ਰਾਏ ਹੈ ਉਹਨਾਂ ਨੇ ਕਿਹਾ ਕਿ ਮੇਰੀ ਨਿਯੁਕਤੀ ਨਾ ਕੇਵਲ ਸਿੱਖ ਭਾਈਚਾਰੇ ਵਾਸਤੇ, ਪੰਜਾਬੀ ਭਾਈਚਾਰੇ ਲਈ ਹੈ, ਬਲਕਿ ਇਹ ਕੇਰਨ ਕਾਉਂਟੀ ਦੇ ਹਰ ਵਿਅਕਤੀ ਲਈ ਸੁਨੇਹਾ ਕਿ ਇਹ ਜਿਹੜੀ ਧਰਤੀ ਹੈ, ਅਮਰੀਕਾ ਦੀ ਧਰਤੀ ਦੇ ਉੱਤੇ ਕੋਈ ਵੀ ਬੰਦਾ ਜਿਹੜਾ ਹੈ, ਜੇ ਕੋਈ ਆਪਣੇ ਮਨ ਵਿੱਚ ਧਾਰ ਲਵੇ ਤੇ ਉਹ ਹਰ ਮੁਕਾਮ ਜਿਹੜਾ ਹਾਸਲ ਕਰਨਾ ਚਾਹਵੇ ਤੇ ਉਹ ਕਰ ਸਕਦਾ, ਕਿਉਂਕਿ ਇਹ ਧਰਤੀ ਜਿਹੜੀ ਹੈ ਹਰ ਇੱਕ ਨੂੰ ਮੌਕਾ ਦਿੰਦੀ ਹੈ ਤੇ ਇੱਥੇ ਜਿਹੜਾ ਵੀ ਸੁਪਨਾ ਤੁਸੀਂ ਬੁਣਦੇ ਆ ਆਪਣੇ ਮਿਹਨਤ ਬਲਬੂਤੇ ਤੇ ਉਸ ਪਰਮਾਤਮਾ ਦੇ ਆਸਰੇ ਤੁਸੀਂ ਉਹ ਹਰ ਚੀਜ਼ ਜਿਹੜੀ ਹੈ ਅਸੰਭਵ ਨੂੰ ਸੰਭਵ ਕਰ ਦਿਖਾਉਂਦੇ ਆ। ਤੇ ਉਹਨਾਂ ਦੇ ਇਸ ਮਾਣਮੱਤੇ ਕਦਮ ਦੇ ਨਾਲ, ਇਸ ਬਹੁਤ ਵੱਡੇ ਜਿਹੜੀ ਉਹਨਾਂ ਨੇ ਇਹ ਮੁਕਾਮ ਹਾਸਲ ਕੀਤਾ, ਉਹਦੇ ਨਾਲ ਪੂਰੇ ਸਿੱਖ ਭਾਈਚਾਰੇ ਦੇ ਵਿੱਚ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ ਤੇ ਸਾਰਿਆਂ ਵੱਲੋਂ ਉਹਨਾਂ ਨੂੰ ਲੱਖਾਂ ਕਰੋੜਾਂ ਵਧਾਈਆਂ ਦਿੱਤੀਆਂ ਜਾ ਰਹੀਆਂ ਰਾਏ ਪਰਿਵਾਰ ਨੂੰ, ਕਿਉਂਕਿ ਇਹ ਇੱਕ ਬਹੁਤ ਹੀ ਸ਼ਲਾਘਾਯੋਗ ਜਿਹੜਾ ਇਹ ਕਦਮ ਹੈਗਾ ਭਾਰਤੀ ਪੰਜਾਬੀ ਕਮਿਊਨਿਟੀ ਵਾਸਤੇ, ਕਿਉਂਕਿ ਸਾਡੇ ਜਿਹੜੇ ਬੱਚੇ ਆ, ਹੋਣਹਾਰ ਬੱਚੇ ਵੱਖ-ਵੱਖ ਥਾਵਾਂ ਤੇ ਆਪਣੀਆਂ ਸੇਵਾਵਾਂ ਨਿਭਾ ਰਹੇ ਆ, ਚਾਹੇ ਉਹ ਪੁਲਿਸ ਡਿਪਾਰਟਮੈਂਟ ਹੈ, ਚਾਹੇ ਉਹ ਮਿਲਟਰੀ ਦੇ ਵਿੱਚ ਵੱਖ-ਵੱਖ ਜਗ੍ਹਾ ਤੇ, ਚਾਹੇ ਉਹ ਏਅਰ ਫੋਰਸ ਹੈ, ਆਰਮੀ ਹੈ ਜਾਂ ਹੋਰ ਕੋਈ ਵੀ ਜਿਹੜੇ ਮਿਲਟਰੀ ਦੇ ਵਿੰਗ ਹੈਗੇ ਆ, ਹਰ ਥਾਂ ਤੇ ਆਪਣੇ ਪੰਜਾਬੀ ਜਿਹੜੇ ਉਹ ਮੱਲਾਂ ਮਾਰ ਰਹੇ ਆ। ਤੇ ਅਸੀਂ ਵੀ ਆਪਣੇ ਆਪਣੇ ਮੀਡੀਆ ਅਦਾਰੇ ਵੱਲੋਂ, PRIME PUNJAB ਦੀ ਪੂਰੀ ਟੀਮ ਵੱਲੋਂ ਸਮੂਹ ਰਾਏ ਪਰਿਵਾਰ ਨੂੰ ਲੱਖ ਲੱਖ ਮੁਬਾਰਕਾਂ ਵੀ ਦਿੰਦੇ ਆ, ਵਧਾਈਆਂ ਵੀ ਦਿੰਦੇ ਆ ਕਿ ਨਵਰਾਜ ਸਿੰਘ ਰਾਏ ਜੋ ਕਿ ਬਹੁਤ ਹੀ ਵੱਡਾ ਤੇ ਉੱਚਾ ਅਹੁਦਾ ਜਿਹੜਾ ਉਹਨਾਂ ਨੇ ਆਪਣੇ ਕਹਿ ਲਓ ਕਿ ਮਿਹਨਤ ਦਾ ਸਦਕਾ ਹਾਸਲ ਕੀਤਾ ਤੇ ਆਪਣੇ ਪਰਿਵਾਰ ਦਾ ਤੇ ਆਪਣੀ ਫੈਮਿਲੀ ਦਾ ਤੇ ਆਪਣੇ ਕਮਿਊਨਿਟੀ ਦਾ ਜਿਹੜਾ ਨਾਮ ਹੈ ਉਹਨਾਂ ਨੇ ਰੌਸ਼ਨ ਕੀਤਾ।